ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਔਸਰ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਈ ਟੌਪ ਦੀਆਂ, ਸਿਰੇ ਦੀਆਂ, ਟੌਪ ਕਲਾਸ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ।
ਹਾਂਜੀ, ਨਾਮ ਬਾਈ ਮੇਰਾ ਸੇਵਕਾ ਜੀ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਨਾਮ ਤੇ ਐਡਰੈਸ ਬੋਲ। ਨੇੜੇ ਪਿੰਡ ਬਾਈ?
ਨੇੜੇ ਬਾਈ ਬਰਗਾੜੀ ਆਪਾਂ ਨੂੰ ਦੋ ਢਾਈ ਕਿਲੋਮੀਟਰ ਆ, ਇੱਧਰ ਜੈਤੋ ਪੰਜ ਛੇ ਕਿਲੋਮੀਟਰ ਹੈ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਨੇ ਟੌਪ ਕਲਾਸ, ਕਿੰਨੀ ਉਮਰ ਹੈ ਜੀ?
ਬਈ ਇਹਦੀ ਢਾਈ ਸਾਲ ਦੇ ਨੇੜੇ ਉਮਰ ਹੈਗੀ ਤੇ ਦੰਦਾਂ ਤੋਂ ਹਜੇ ਖੀਰ ਹੋਈ ਆ।
ਓਕੇ।
ਹਾਂਜੀ ਹਾਂ, ਇਹਦੇ ਨਾ ਉਹ ਦੱਸਿਆ ਸੀਗਾ ਉਹਨਾਂ ਨੇ, ਕਹਿੰਦੇ ਬਈ ਅੱਜ ਸਤਾਰਾਂ, ਅੱਜ ਉਹਨਾਂ ਨੇ ਕੱਲ ਸਤਾਰਾਂ ਦੱਸਿਆ ਸੀ, ਅੱਜ ਯਾਨੀ ਕਿ ਅਠਾਰਵਾਂ ਦਿਨ ਹੋ ਗਿਆ ਟੀਕਾ ਲੱਗੇ ਨੂੰ।
ਓਕੇ ਬਾਈ,
ਬਾਕੀ ਆਪਾਂ ਬਾਈ ਖਾਲੀ ਕਰਕੇ ਦੇਣੀ ਆ, ਗਾਂ ਅਗਲੇ ਦੀ ਕਿਸਮਤ ਆ।
ਸਹੀ ਹੈ ਬਾਈ, ਕਿਸਮਤ ਆ,
ਆਪਾਂ ਤਾਂ ਕਹਿੰਦੇ ਪ੍ਰਮਾਤਮਾ ਵੱਲੋਂ ਵੀ ਵਿਚਾਰੀ ਇਹ ਗੱਭਣੀ ਰਵੇ, ਪਰ ਆਪਾਂ ਖਾਲੀ ਕਰਕੇ ਹੀ ਦੇਣੀ ਹੈ।
ਗੱਭਣ ਹੀ ਨਿਕਲੇ। ਹੂੰ, ਸਹੀ ਹੈ ਬਾਈ।
ਤਾਂ ਝੋਟੀ ਆਇਆ ਕਰੈਕਟਰ ਕਰੂਕਟਰ ਬਹੁਤ ਚੰਗੇ ਆ ਬਾਈ।
ਹਾਂ, ਬਾਕੀ ਦੱਸਣਾ ਆ ਬਾਈ ਜ਼ਰੂਰੀ ਹੁੰਦਾ ਹਨਾ ਬਾਈ ਫਿਰ।
ਹਾਂ, ਦੰਦਾਂ ਤੋਂ ਖੀਰ ਹੋਈ ਆ ਬਾਈ ਹਜੇ।
ਅੱਛਾ ਠੀਕ ਹੈ ਬਾਈ।
ਹਾਂ
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਹੈ, ਸਿੰਗ ਸੁੰਗ ਬਹੁਤ ਚੰਗਾ, ਕੱਦ ਹੀ ਵਾਲਾ ਯਾਰ ਕਰਮ ਵਾਲੀ ਦਾ ਹਨਾ ਬਾਈ।
ਦੇਖੋ, ਬਹੁਤ ਵੱਡੀ ਮੱਝ ਦੀ ਕੱਟੀ ਆ ਜੀ ਇਹ। ਮੈਂ ਬਾਈ ਇਹਦੀ ਮਾਂ ਦਿਖਾਈ ਆ ਮੈਨੂੰ ਉਹਨਾਂ ਨੇ, ਬਾਹਲੀ ਚੰਗੀ ਆ, ਕਹਿੰਦੇ ਚਾਰ ਸੌ ਸੱਤ ਕੈਂਟਰ ਚ ਲਿਆਂਦੀ ਸੀ ਕੱਲ ਕੋਈ,
ਠੀਕ ਆ, ਐਡੀ ਵੱਡੀ ਹੈ।
ਐਡੀ ਵੱਡੀ ਮੱਝ ਸੀਗੀ।
ਹੂੰ, ਸਹੀ ਗੱਲ ਆ।
ਤੇ ਉਹਦਾ ਉਹਨਾਂ ਦਾ ਮਨ ਬਾਹਰ ਦਾ ਬਣ ਗਿਆ, ਚਲੋ ਪ੍ਰਮਾਤਮਾ ਕਰਕੇ ਵਧੀਆ ਤੰਦਰੁਸਤੀ ਰਵੇ ਉਹਨਾਂ ਨੂੰ ਵਿਚਾਰਿਆਂ ਨੂੰ, ਤੇ ਤਾਂ ਕਰਕੇ ਉਹਨਾਂ ਨੇ ਪਸ਼ੂ ਸੇਲ ਕਰਤੇ।
ਠੀਕ ਹੈ ਬਾਈ। ਹੂੰ, ਸਹੀ ਹੈ, ਸਹੀ ਹੈ, ਸਹੀ ਗੱਲ ਆ ਬਾਈ। ਕੱਲਾ ਕੱਲਾ ਅੰਗ ਨਾ ਬਾਈ ਇੱਕ ਨੰਬਰ ਆ, ਦੁੱਧ ਵਾਲਾ ਪੀਸ ਹੈਗਾ ਤੇ ਥਣ ਝੋਲੀ ਦੀ ਸਾਫ ਆ ਨਾ ਬਾਈ।
ਬਹੁਤ।
ਹੂੰ,
ਮੈਂ ਨਾ ਬਾਈ ਕਿਸੇ ਪਾਸੇ ਹੱਥ ਧਰਾ ਹੈ ਨੀ ਝੋਟੀ ਦਾ, ਤੇ ਐਡੀ ਝੋਟੀ ਖੀਰੀ ਵੈਸੇ ਘੱਟ ਹੀ ਨਿਕਲਦੀ ਹੈਗੀ।
ਸਹੀ ਗੱਲ ਆ। ਕੱਦ, ਹੂੰ, ਕੱਦ ਹੀ ਬਾਹਲਾ ਕਰਮ ਵਾਲੀ ਦਾ।
ਹੂੰ, ਦੇਖੋ ਕੱਦ,
ਲੈ ਕਿਆ ਬਾਤ ਆ ਬਾਈ, ਪੁੜਾ ਪੜਾ ਕਰਮ ਵਾਲੀ ਦਾ ਬਹੁਤ ਚੰਗਾ।
ਮੈਂ ਨਾ ਬਾਈ ਕਿਸੇ ਪਾਸੋਂ ਵੀ ਐ ਖੁੰਝੀ ਨਹੀਂ ਝੋਟੀ।
ਹੂੰ, ਚਾਰ ਥਣ ਨੇ, ਨੇੜ ਤੋਂ ਚੈੱਕ ਕਰਵਾ ਦਾਂਗੇ।
ਦੇਖੋ ਦੇਖੋ
ਲੰਮੀ ਲੰਮੀ ਦੇਖੋ ਕਰਮ ਵਾਲੀ, ਫੁੱਲ ਖੜਨੀ ਖੁੜਨੀ ਕਰਮ ਵਾਲੀ ਦੀ, ਸੁਭਾਈ ਵਾਲ, ਸੁਭਾਈ ਵਾਲਾ ਠੰਡਾ ਹਨਾ।
ਦੇਖੋ ਦੇਖੋ, ਸਿੰਘ ਸੁੰਗ ਫੇਸ ਫੂਸ ਦਿਖਾਓ ਬਾਈ। ਹਾਂ, ਤੁਹਾਨੂੰ ਪਤਾ ਵੀ ਚੰਗੇ ਘਰ ਤਾਂ ਫਿਰ ਚੰਗੀ ਸੰਭਾਈ ਕਰਦਾ ਹਨਾ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਦੇਖੋ,
ਲੈ ਇੱਕ ਨੰਬਰ ਝੋਟੀ ਆ ਬਾਈ, ਚੀਜ਼ ਆ ਇੱਕ ਕਿ ਨਹੀਂ ਬਾਈ?
ਹਾਂ ਇਹ ਹਰਿਆਣੇ ਚੋਂ ਆਈ ਵੀ ਆ ਬਾਈ, ਮਗਰ ਕੱਟੀ ਆਈ ਸੀਗੀ ਉਹਦੇ, ਉਹ ਮੱਝ ਦੇ।
ਠੀਕ ਆ ਬਾਈ। ਹੂੰ,
ਤੇ ਤੁਹਾਨੂੰ ਪਤਾ ਵੀ ਬਾਕੀ ਹਰਿਆਣੇ ਦਾ ਤਾਂ ਨਾਂ ਪਹਿਲੇ ਨੰਬਰ ਤੇ ਚੱਲੀ ਜਾਂਦਾ ਪਸ਼ੂਆਂ 'ਚ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਬਾਈ ਸੇਵਕਾ ਜਿੱਦੇ ਤਿਆਰ ਹੋ ਗਈ ਨਾ ਝੋਟੀ ਦੱਸੂ ਕਿ ਨਹੀਂ?
ਬਾਈ ਦੱਸੂਗੀ ਪ੍ਰਮਾਤਮਾ ਦੀ ਕਿਰਪਾ ਨਾਲ ਢਾਈ ਤਿੰਨ ਲੱਖ ਦੀ ਝੋਟੀ ਤਿਆਰ ਹੋਣੀ ਆ, ਜਿਵੇਂ ਅੱਜ ਦੇ ਹਿਸਾਬ ਨਾਲ ਮਹਿੰਗਾਈ ਹੈਗੀ ਜਾਨਵਰਾਂ ਦੀ।
ਹੂੰ, ਬੜੇ ਆਰਾਮ ਜਿਹੜੇ ਹਿਸਾਬ ਨਾਲ ਛੋਟੀ ਉਮਰ ਆ ਨਾ, ਕੱਦ ਆ ਝੋਟੀ ਦਾ ਕਿ ਨਹੀਂ?
ਹਾਂ ਬਾਈ, ਉਹਦੇ ਕਹਿਣ ਨੂੰ ਦੂਜੀਆਂ ਤਾਂ ਆਣੇ ਦੇ ਮੁਕਾਬਲੇ 'ਚ ਛੋਟੀਆਂ ਹੀ ਲੱਗਦੀਆਂ, ਉਹ ਆਪਦੀ ਥਾਂ, ਪਰ ਇਹ ਝੋਟੀ ਦਾ ਯਾਰ ਜਿਹਦੇ ਘਰੇ ਜਾ ਆਪਦੀ ਕਰਮਾਂ ਵਾਲੀ ਦੱਸੂਗੀ ਹਾਂ ਵੀ ਹੈਗੀ ਆ ਝੋਟੀ ਖੜੀ ਹੈਗੀ।
ਹੂੰ, ਸਹੀ ਹੈ। ਹੂੰ ਦੱਸੋਗੀ। ਬਾਕੀ ਇਹਦੇ ਸੀਮਨ ਲੱਗਿਆ ਵਾ, ਠੀਕ ਆ, ਤੇ ਬਾਕੀ ਮੰਨ ਕੇ ਚੱਲ ਸੀਮਨ ਦੇ ਕਾਬਲ ਵੀ ਆ, ਇਹ ਨਹੀਂ ਹੈਗਾ ਵੀ ਸੀਮਨ ਲੱਗਿਆ ਵਾ ਸੀਮਨ ਦੇ ਕਾਬਲ ਨਾ ਹੋ।
ਆਹ ਦਿਖਾ ਦਿਓ ਥਾਣ ਥੁਣ ਦਿਖਾ ਦਿਓ ਕਰ ਪੁੱਤ।
ਲੈ ਥਣ ਝੋਲੀ ਚੈੱਕ ਕਰੋ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਾਹਲੀ ਬਿਊਟੀ ਆ ਕਰਮ ਵਾਲੀ ਤੇ ਬਾਈ, ਖੜਨੀ ਖੁੜਨੀ ਦੇ ਝੋਟੀ ਦੀ। ਬਾਕੀ
ਮੈਂ ਨਾ ਬਾਈ ਬਾਹਲੇ ਚੰਗੇ ਉਹਨੇ ਮੈਨੂੰ ਦੱਸਿਆ ਸੀ ਯਾਰ, ਪਤਾ ਨਹੀਂ ਕਿਹੜੇ ਸੀਮਨ ਦੀ ਆ, ਮੈਂ ਭੁੱਲ ਗਿਆ।
ਹੂੰ ਠੀਕ ਆ।
ਹਾਂ ਦੱਸਿਆ ਸੀਗਾ ਉਹਨਾਂ ਨੇ, ਚੰਗੇ ਜਾਣੀ ਕਿ ਟੀਕੇ ਦੀ ਕੱਟੀ ਆ ਇਹ।
ਹੂੰ ਬਾਕੀ ਯਾਰ ਖਾਸ ਜੀ ਗੱਲ ਨਾ, ਸੁਭਾਅ ਬੜਾ ਠੰਡਾ ਲੱਗਿਆ ਹਨਾ, ਬਾਹਲੀ ਠੰਡੀ ਆ।
ਹਾਂ ਮੈਂ ਬਾਹਲੀ ਠੰਡੀ ਆ ਬਾਈ, ਬਾਹਲੀ ਠੰਡੀ ਹੈਗੀ, ਕੁਛ ਵੀ ਨਹੀਂ ਵਿਚਾਰੀ ਐ ਮਾਰਦੀ।
ਹੂੰ ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ ਦਾ ਬਾਈ ਹੁਣ ਜਿਹੜੇ ਹਿਸਾਬ ਨਾਲ ਝੋਟੀ ਆਪਾਂ ਵੀ ਪੂਰੇ ਪੈਸੇ ਲਾ ਕੇ ਹੀ ਲਈ ਆ, ਸੋਹਣੀ ਕਰਕੇ ਬਾਹਲਾ ਆਪਾਂ ਕਰਦੇ ਨਹੀਂ ਹੁੰਦੇ, ਤੁਹਾਨੂੰ ਪਤਾ ਆਪਣੀ ਹੁਣ ਕਿੰਨੀਆਂ ਵੀਡੀਓ ਬਣ ਗਈਆਂ, ਜੇ ਆਪਣੇ ਮੁੱਲ ਜਾਇਜ਼ ਆ ਤਾਂ ਤਾਂ ਹੀ ਉੱਡਦੀਆਂ ਹੀ ਤੁਰੀਆਂ ਜਾਂਦੀਆਂ।
ਸਹੀ ਆ। ਹੂੰ ਹੂੰ ਸਹੀ ਗੱਲ ਆ ਭਾਈ।
ਪਿਛਲੀ ਹੁਣ ਵੀਡੀਓ ਤੁਸੀਂ ਬਣਾਈ ਸੀ, ਚਾਰ ਝੋਟੀਆਂ ਇੱਕੋ ਘਰ ਨਹੀਂ ਲੈ ਲਈਆਂ ਉਹ।
ਹੂੰ ਮੁੱਲ ਬੜੇ ਜਾਇਜ਼ ਪੈਣਾ, ਜਾਇਜ਼ ਹੀ ਰੱਖਣੇ ਆ।
ਹਾਂ ਮੁੱਲ ਜਾਇਜ਼ ਬਈ, ਜਾਇਜ਼ ਹੀ ਰੱਖਣੇ ਆਪਾਂ ਜਿੰਨਾ ਚਿਰ ਕੰਮ ਕਰਨ।
ਠੀਕ।
ਬਾਹਠ ਹਜ਼ਾਰ ਦੀ ਦੇ ਦਾਂਗੇ ਬਈ।
ਬਾਹਠ ਦੀ, ਬਾਹਠ,
ਹਾਂ ਮਾਨ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ, ਬਾਹਲਾ ਨਹੀਂ ਹੋਣਾ ਬਸ
ਠੀਕ, ਬਾਹਠ ਹਜ਼ਾਰ ਦੀ ਝੋਟੀ ਦੇ ਦਿਆਂਗੇ। ਪਰ ਝੋਟੀ ਇੱਕ ਚੀਜ਼ ਆ, ਹੁਣ ਮੰਨ ਕੇ ਚੱਲ ਬੰਦੇ ਨੂੰ ਐ ਜੇ ਲੱਗੂ ਵੀ ਪੰਜ ਚਾਰ ਹਜ਼ਾਰ ਰੁਪਇਆ ਵੱਧ ਲੱਗਦਾ, ਪਰ ਜਦੋਂ ਇਹਨੇ ਵੇਚਣਾਗਾ, ਠੀਕ ਆ ਕਿ ਨਹੀਂ, ਉਦੋਂ ਲੱਖਾਂ 'ਚ ਮੰਨ ਕੇ ਚੱਲ ਨਫਾ ਦੇ ਕੇ ਜਾਣਾ ਝੋਟੀ ਨੇ।
ਬਈ, ਚੀਜ਼ ਵੀ ਆ। ਹਾਂ ਬਈ ਹੁਣੇ ਕੱਦ ਦੇਖੋ ਲਾ, ਹੁਣ ਮੈਂ ਇਧਰਲੇ ਪਾਸੇ ਖੜ ਕੇ ਦਿਖਾਉਣਾ ਤੁਹਾਨੂੰ, ਲੈ ਕਿੱਥੇ ਮੇਰੇ ਮੋਢੇ ਤੇ ਹੁਣ ਨਹੀਂ ਟੱਪੀ ਫਿਰਦੀ ਆ ਇਹ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਚੰਗੀ ਚੀਜ਼ ਦਾ ਮੁੱਲ ਚੰਗਾ ਹੀ ਪੈਣਾ ਬਾਈ, ਠੀਕ ਆ ਕਿ ਨਹੀਂ।
ਹਾਂ
ਅੱਗੇ ਭਰਾ ਆ ਗਈ ਦੋ ਨੰਬਰ ਤੇ, ਇਹਦੀ ਕਿੰਨੀ ਉਮਰ ਆ?
ਇਹ ਬਈ ਇਹ ਦੋ ਕੁ ਸਾਲ ਦੇ ਨੇੜੇ ਆ, ਪੌਣੇ ਦੋ ਸਾਲ ਲਾ ਲਓ, ਦੋ ਸਾਲ ਲਾ ਲਓ।
ਓਕੇ ਜੀ।
ਕੱਟੀ ਇਹ ਵੀ ਯਾਨੀ ਕਿ ਯਾਰ ਬਈ ਆਏ ਨਾ ਵੀ ਇੱਕ ਤੋਂ ਇੱਕ ਹੀ ਵੱਧ ਕੇ ਆ।
ਹੂੰ ਝੋਲੀ ਦਿਖਾ ਦਿੰਦੇ ਲੈ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ।
ਝੋਲੀ ਝੋਲੀ ਦਿਖਾਓ ਇਹਦੀ ਵੀ, ਚਾਰ ਹੀ ਥਾਨ ਹੋਣਗੇ
ਝੋਟੀ ਬਹੁਤ ਚੰਗੀ ਆ ਬਾਈ, ਇਹ ਵੀ ਥੋੜਾ ਪੜਾ ਦੇਖੋ ਕਰਮ ਆਈ ਦਾ।
ਇਹ ਵੀ।
ਬਾਕੀ ਯਾਰ ਇੱਕ ਖਾਸੀਅਤ ਆ ਬਾਈ, ਲਿੱਸੜ ਦੀਆਂ ਨੀ ਝੋਟੀਆਂ ਤੇਰੇ ਕੋਲ ਹੁੰਦੀਆਂ ਹਨਾ।
ਬਈ ਆਪਾਂ ਲੈ ਕੇ ਨਹੀਂ ਆਉਂਦੇ ਬਈ, ਉਹੋ ਜਿਹਾ ਮਾਲ ਨਹੀਂ ਲੈ ਕੇ ਆਉਂਦੇ।
ਹੂੰ
ਮੈਨੂੰ ਨਾ ਆਪ ਨੂੰ ਐ ਨਹੀਂ, ਠੀਕ ਆ ਵਪਾਰ ਤਾਂ ਬਈ ਜ਼ਰੂਰ ਕਰਦੇ ਆ, ਪਰ ਮੈਨੂੰ ਸ਼ੌਂਕ ਬਾਹਲਾ ਜਾਨਵਰਾਂ ਦਾ, ਚੰਗਿਆਂ ਦਾ।
ਹੂੰ ਮੰਨ ਕੇ ਚੱਲ ਜਿਹੜਾ ਹੁਣ ਪਸ਼ੂ ਲਿੱਸਾ ਗਾ ਬਾਈ, ਉਹਨੂੰ ਖੁਰਨ ਨੂੰ ਟਾਈਮ ਲੱਗ ਜਾਣਾ, ਠੀਕ ਆ।
ਹਾਂ ਬਹੁਤ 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 ਪਲੀ ਪਲੀ
ਜਿਵੇਂ ਹੁਣ ਇਹ ਝੋਟੀ ਆ, ਪਲੀ ਵੀ ਆ, ਇਹਨੇ ਜਾਣ ਸਾਰ ਤੁਰੀ ਹੀ ਜਾਣਾ, ਜਿਵੇਂ ਆਪਾਂ ਕਹਿੰਦੇ ਕੱਦੂ ਕੱਦੂਆਂ ਦੀ ਵੇਲ ਵਾਂਗੂ ਵੱਧਦੀ ਤੁਰੀ ਜਾਣਾ, ਕਿ ਨਹੀਂ ਜੀ?
ਮੈਂ ਹਾਂ ਬਈ ਵੱਧਦੀ ਵੱਧਦੀ ਦੇਖੋ, ਦਿਖਾਓ ਕਿੱਡਾ ਚੌੜਾ ਆਹ ਚੀਜ਼ ਦਿਖਾਓ ਕੱਟੀ ਦੀ, ਲੈ ਕਿੰਨਾ ਚੌੜਾ ਪਿਆ ਦੇਖੋ।
ਹੂੰ ਪੁੜਾ ਦੇਖੋ ਲੈ, ਸਹੀ ਗੱਲ ਆ, ਕਿਆ ਬਾਤ ਆ ਬਾਈ।
ਹਜੇ ਤਾਂ ਬੱਚੇ ਹੀ ਆ, ਬਾਕੀ ਖੀਰੀਆਂ ਹੀ ਆ ਸਾਰੀਆਂ ਇਹ।
ਹੂੰ ਸਹੀ ਗੱਲ ਆ ਬਾਈ। ਬਿਊਟੀ ਇੱਕ ਨੰਬਰ, ਕੱਦ ਝੋਲੀ ਇੱਕ ਨੰਬਰ ਆ, ਫੇਸ ਸਿੰਗੀ ਸੁੰਗੀ ਪਤਲੀ ਦੇਖੋ ਮੋੜਦੀ ਆਉਂਦੀ ਆ, ਸਿੰਗ ਮੋੜਨ ਲੱਗ ਗਈ ਕਿ ਨਹੀਂ?
ਹਾਂ ਹਾਂ ਦਿਖਾਓ ਫੇਸ ਫੂਸ ਦਿਖਾਓ ਇਹਦਾ, ਦਿਖਾਓ। ਹਾਂ ਨਾਲ ਹੀ ਮੋੜਨ ਲੱਗ ਗਈ ਬਈ, ਦਿਖਾਓ ਫੇਸ ਫੂਸ।
ਹੂੰ ਸਹੀ ਗੱਲ ਆ, ਫੇਸ ਦੇਖ, ਬਿਊਟੀ ਚੈੱਕ ਕਰ।
ਮੈਂ ਨਾ ਬਾਹਲੀ ਚੰਗੀ ਬਣੂ ਬਈ ਜਿੱਦੇ ਕਰਮਾਂ ਵਾਲੀ, ਇਹਨੂੰ ਪ੍ਰਮਾਤਮਾ ਲੰਮੀ ਉਮਰ ਰੱਖੇ ਦੀ ਪਰਮਾਤਮਾ ਕਰਕੇ ਤੇ ਬਣਨਾ ਬਹੁਤ ਵੱਡੀ ਆ ਨੇ।
ਹੂੰ ਸਹੀ ਆ ਬਾਈ, ਸਹੀ ਆ। ਹਾਂ ਬਹੁਤ ਚੰਗੀ ਝੋਟੀ ਆ ਬਾਈ, ਤੇ ਸੇਤੂ ਟੀਕਾ ਲਊਗੀ, ਵਜ਼ਨੇ ਪਈ ਵੀ ਆ, ਝੋਟੀ ਚੰਗੀ ਆ, ਥੋੜੀ ਘਣੀ ਖੁਰਾਕ ਭਾਲਦੀ ਆ, ਟੀਕਾ ਸੇਤੂ ਹੀ ਲੈ ਜਾਣਾ ਕਰਮ।
ਲੱਭਤ ਹੋ ਬਸ ਹਰ ਪਤਾ
ਇਹਦਾ ਕੀ ਮੁੱਲ ਆ ਜਾਇਜ਼ ਆ?
ਮੁੱਲ ਤਾਂ ਬਈ ਇਹਦਾ ਮੰਨ ਲਓ ਪੈਂਤੀ ਕਰਾ ਲਓ, ਛੱਤੀ, ਤੇਤੀ ਹਜ਼ਾਰ ਦੀ ਦੇ ਦਾਂਗੇ ਜੀ ਇਹ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਤੇਤੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਆਪਾਂ ਬਾਕੀ ਮੁੱਲ ਨਹੀਂ ਬਈ ਕਰਦੇ ਹੁੰਦੇ, ਆਪਾਂ ਦੇਣ ਲੈਣ ਵਾਲਾ ਹੀ ਕਰਦੇ ਹੁੰਦੇ ਆ, ਐਵੇਂ ਬਾਹਲਾ ਨਹੀਂ ਆਪਾਂ ਵੀ ਪਹਿਲਾਂ ਚਾਲੀ ਮੰਗ ਲਓ ਤੇ ਮੁੜ ਕੇ ਤੀਹ ਦੀ ਫੜਾ ਦਿਓ ਤੇ ਸਵਾਦ ਨਹੀਂ ਆਉਂਦਾ ਗੱਲ ਦਾ।
ਹੂੰ ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਆਪਾਂ ਮੁੱਲ ਜਮਾਂ ਜਾਇਜ਼ ਹੀ ਰੱਖਦੇ ਹੁੰਦੇ।
ਅੱਗੇ ਭਰਾ ਆ ਗਈ ਤਿੰਨ ਨੰਬਰ।
ਤਿੰਨ ਨੰਬਰ ਬਈ ਸਵਾ ਦੋ ਸਾਲ ਦੀ ਆ, ਇਹ ਵੀ ਕੱਟੀ ਖੀਰ ਗੋਈ ਆ। ਤਾਂ ਦਿਖਾਓ ਝੋਲੀ ਝੋਲੀ ਦਿਖਾਓ।
ਓਕੇ, ਲੈ ਬਾਈ ਝੋਲੀ ਨੇੜ ਤੋਂ ਚੈੱਕ ਕਰਵਾਉਂਦੇ ਆ।
ਹਾਂ,
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਪਿੱਛੇ ਥਣ ਤੇ ਫੇਸ ਦੀ ਬਿਊਟੀ ਤੇ ਸਿੰਗ ਦੇ ਕਰਮ ਵਾਲੀ ਦਾ ਕਿ ਨਹੀਂ ਬਾਈ?
ਚਾਰ ਇੰਚੀ ਪੈਪ ਵਾਂਗੂ ਥਣ ਲੱਗਿਆ ਮੋਟੇ ਮੋਟੇ, ਪੂਰੀ ਪਲੀ ਵੀ ਆ ਝੋਟੀ।
ਹਾਂ, ਪਲੀ ਵੀ ਚੰਗੀ ਆ ਝੋਟੀ, ਬਾਕੀ ਕੱਦ ਵਜਨ ਵਾਲੀ ਆ।
ਹਾਂ,
ਖੋਲ ਦੇ ਮੜੀ ਬਾਹਰ, ਨਰਾਲੀ ਜੀ ਤੋਰ ਦਈਏ। ਫੇਸ ਦੇਖ ਕਿ ਨਹੀਂ ਜੀ, ਬਿਊਟੀ ਚੈੱਕ ਕਰ।
ਮੈਂ ਨਾ ਬਾਈ ਕਿਆ ਬਾਤ ਹੈ, ਦਿਖਾਈ ਸਿੰਗੀ ਸੁੰਗੀ ਦਿਖਾਈ ਜਮਾਂ ਨਾਲ ਹੀ ਆ, ਕੋਕਾ ਪੀਸ ਹੀ ਆ।
ਜਿਵੇਂ ਬਾਈ ਮੰਨ ਕੇ ਚੱਲ ਮੱਥੇ ਤੇ ਬੱਲ ਆ ਗਿਆ, ਪੈਰਾਂ ਤੇ ਹਨਾ।
ਹਾਂ, ਨੀਲੀ ਜੀ ਪੈਂਦੀ ਆ ਬਾਈ, ਨੀਲੀ ਜੀ ਪੈਂਦੀ ਆ ਇਹ।
ਇਹ ਨੀਲੀ ਰਾਵੀ ਵਾਲੇ ਥੋੜੇ ਥੋੜੇ ਕਰੈਕਟਰ ਆ। ਹਾਂ, ਨੀਲੀ ਰਾਵੀ ਦਾ ਬੱਚੇ ਬਹੁਤ ਚੰਗੇ ਦੇਊਗੀ।
ਹਾਂ, ਮੈਂ ਨਾ ਬਾਈ ਬੱਚਾ ਟੌਪ ਦਾ ਦੇਊ ਜੇ ਨੀਲੀ ਦਾ ਟੀਕਾ ਭਰਾ ਤਾ ਕਿਸੇ ਨੇ।
ਸਹੀ ਗੱਲ ਆ ਬਾਈ।
ਹਾਂ, ਬਾਕੀ ਅਗਲੇ ਦੀ ਗੱਲ ਸਮਝ ਆ ਵੀ ਕਿਹੜਾ ਲੈਣਾ, ਬੱਚੇ ਦੋਨੇ ਹੀ ਚੰਗੇ ਪਾਊਗੀ।
ਹੂੰ, ਨਸਲਾਂ ਦੋਨਾਂ 'ਚ ਹੀ ਕਾਮਯਾਬ ਰਹੂਗੀ, ਚਾਹੇ ਮੋਹਰਾ ਦਾ ਸੀਮਨ ਲੱਗ ਜੇ, ਚਾਹੇ ਬਈ ਨੀਲੀ ਰਾਵੀ ਦਾ ਲੱਗ ਜੇ।
ਖੜ ਪੁੱਤ, ਹਾਂ ਦਿਖਾਓ,
ਝੋਟੀ ਚੰਗੀ ਆ।
ਖੜ ਪੁੱਤ, ਬਹੁਤ ਚੰਗੀ ਝੋਟੀ ਆ ਬਾਈ।
ਫੇਸ ਸਿੰਗ ਜਮਾ ਨਾਲੋਂ ਮੋੜਿਆ, ਪਲੀ ਵੀ ਦੇਖੋ ਰਾਜੀ ਗੋਲ ਗੋਲ ਪਈ ਆ ਕਰਮ ਵਾਲੀ ਕਿ ਨਹੀਂ ਜੀ?
ਹਟ ਜਾ। ਹਾਂ ਬਾਈ, ਜਮਾ ਗੋਲ ਪਈ ਆ।
ਹੂੰ, ਬਾਕੀ ਥਣ ਨੇੜ ਤੋਂ ਚੈੱਕ ਕਰਵਾ ਦਾਂਗੇ, ਚਾਰ ਥਣ ਨੇ।
ਹੂੰ,
ਲੈ ਪਿੱਛੇ ਤੋਂ ਚੌੜੀ ਚੂੜੀ ਦੇਖੋ, ਪਲੀ ਫੁੱਲ ਆ।
ਬਹੁਤ ਚੌੜੀ ਆ ਬਾਈ, ਗੋਲ ਪਈ ਆ ਪੂਰੀ। ਆਪਾਂ ਉਹ ਜਿਹਾ ਜਾਨਵਰ ਲੈਂਦੇ ਨਹੀਂ ਬਾਈ।
ਹੂੰ, ਸਹੀ ਗੱਲ ਆ।
ਹੂੰ
ਜਿਹੜੀ ਮੇਨ ਗੱਲ ਹੁੰਦੀ ਆ, ਮੈਂ ਦੱਸ ਕੇ ਹਟਿਆ ਵੀ ਲਿੱਸਾ ਪਸ਼ੂ ਜਿਵੇਂ ਝੋਟੀ ਆ, ਵੱਛੀ ਆ, ਉਹ ਚੀਜ਼ਾਂ ਖੁਰਦੀਆਂ ਨਹੀਂ ਛੇਤੀ ਫਿਰ ਕਿ ਨਹੀਂ ਜੀ? ਬਹੁਤ ਜ਼ਿਆਦਾ ਖੁਰਾਕ ਭਾਲਦੀਆਂ ਉਹ ਚੀਜ਼ਾਂ ਫਿਰ,
ਬਾਈ ਉਹਨਾਂ ਨੇ ਹਾਂ ਉਹ ਜਿਆਦੇ ਸੰਭਾਈ ਭਾਲਣੀਆਂ ਬਾਈ।
ਜ਼ਿਆਦਾ ਸੰਭਾਈ ਭਾਲਣਗੀਆਂ, ਜ਼ਿਆਦਾ ਖੁਰਾਕ ਲੈਣਗੀਆਂ।
ਹੂੰ
ਖੁਰਾਕ ਤੈਨੂੰ ਪਤਾ ਕੀ ਭਾਅ ਪੈਂਦੀ ਆ ਫਿਰ ਕਿ ਨਹੀਂ ਜੀ?
ਬਾਈ ਹੁਣ ਤਾਂ ਜੇ ਮੰਨ ਲਓ ਬਾਈ ਏਡੇ ਏਡੇ ਪਸ਼ੂ ਆਪ ਘਰੇ ਤਿਆਰ ਕਰਕੇ ਆਪਾਂ ਘਰ ਦੇ ਜੰਮੇ ਤੇ ਬਾਈ ਹਿਸਾਬ ਲਾ ਲੇ ਬੰਦਾ, ਜਿਹੜੇ ਮੁੱਲ ਅੱਜ ਕੀਤੇ ਆ ਉਹ ਤੋਂ ਦਸ ਦਸ ਹਜ਼ਾਰ ਪਲੱਸ ਹੀ ਟੱਪੂਗਾ ਕੰਮ।
ਸਹੀ ਗੱਲ ਆ। ਕਿੰਨਾ ਖਰਚਾ ਜਾਂਦਾ ਪਲਾਸੀ ਟੱਪੂ, ਨਾਲੇ ਸਮਾਂ ਬਚਦਾ ਕਿ ਨਹੀਂ?
ਹਾਂ, ਸਮਾਂ ਬਚਦਾ ਬਾਈ। ਇਹਨਾਂ ਨੇ ਕਰਮ ਵਾਲੀਆਂ ਨੇ ਜਾਂਦੀਆਂ ਨੇ, ਮੰਨ ਲਾ ਉਹਦੇ ਤਾਂ ਚਲੋ ਲੱਗਿਆ ਲਗਾਈ ਆ, ਆਹ ਝੋਟੀ ਨੇ ਤਾਂ ਜਾਨ ਲੈ ਟੀਕਾ ਲੈ ਲੈਣਾ ਬਸ।
ਹਾਂ, ਇਹਨੇ ਥੋੜੇ ਟਾਈਮ ਤੇ ਕਰਮ ਵਾਲੀ ਨੇ ਸੀਮਨ ਲੈ ਲੈਣਾ।
ਹਾਂ,
ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਵੀ ਨਹੀਂ ਆਪਾਂ ਬਾਹਲਾ ਕਰਨਾ ਬਾਈ, ਮੁੱਲ ਇਹਦਾ ਬਿਆਲੀ ਹਜ਼ਾਰ ਆ।
ਮਾਨਤਾਨ ਹੋ ਜੂ।
ਮਾਨਤਾਨ ਥੋੜਾ ਥੋੜਾ ਹੋਊਗਾ, ਬਾਹਲਾ ਨਹੀਂ ਹੋਣਾਗਾ।
ਓਕੇ ਬਾਈ,
ਮੁੱਲ ਤਾਂ ਫਿਰ ਪੰਤਾਲੀ ਛਿਆਲੀ ਹੁਣ ਮੂੰਹ ਨਾਲ ਕਹਿਣਾ ਹੀ ਆ ਬਾਈ।
ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਹਾਂ,
ਅੱਗੇ ਵੀਰੇ ਆ ਗਈ ਲਾਸਟ। ਕਿੰਨੀ ਕੁ ਉਮਰ ਹੈ ਜੀ?
ਇਹ ਬਈ ਸਵਾ ਤੇ ਡੇਢ ਦੇ ਆਸੇ ਪਾਸੇ ਜਿਹਾ, ਸਵਾ ਕੁ ਦੀ ਮੰਨ ਲੈ ਕੋਈ।
ਠੀਕ ਹੈ ਜੀ।
ਕੱਟੀ ਇਹ ਵੀ ਬਹੁਤ ਚੰਗੀ ਆ, ਦਿਖਾਓ।
ਮੈਂ ਕਹਿੰਦਾ ਦੇਖੀ ਕਿਆ ਬਾਤ ਆ।
ਹਾਂ, ਦਿਖਾਓ ਝੋਲੀ ਝੋਲੀ।
ਜਿਵੇਂ ਆਪਾਂ ਕਹਿੰਦੇ ਕੋਈ ਪਰਖ ਵਾਲਾ ਬੰਦਾ ਹੋਵੇ, ਮੈਂ ਕਹਿੰਦਾ ਜਿਹਨੂੰ ਪਰਖ ਨਹੀਂ ਉਹ ਵੀ ਦੱਸ ਦੂ ਕਿ ਨਹੀਂ?
ਹਾਂ, ਆਓ ਇਹ ਦੱਸ ਦੂ ਬਾਈ। ਹਾਂ ਹਾਂ,
ਇੰਨੀ ਤਗੜੀ ਚੀਜ਼ ਆ, ਇੰਨੀ ਨਸਲ ਆ ਝੋਟੀ ਤੇ। ਲੈ ਚਾਰ ਥਣ ਦੇਖੀ, ਲੈ ਝੋਲੀ ਦੇਖ, ਬਾਲ ਬੋਲ ਕਰਮ ਆਈ ਦੇ।
ਇਹਦਾ ਬਾਈ ਹਜੇ ਬੱਚਾ। ਹਾਂ, ਆ ਝੋਲੀ ਦਾ ਬਈ ਪੱਟੀ ਬੈਠੀ ਆ ਹੁਣੇ, ਜਿਵੇਂ ਗੱਭਣ ਹੁੰਦੀ ਆ ਮਹੀਨੇ ਡੇਢ ਮਹੀਨੇ ਦੀ, ਠੰਡੀ ਵਾਲੀ ਹੈਗੀ ਵਿਚਾਰੀ।
ਹੂੰ, ਸਹੀ ਗੱਲ ਆ ਬਾਈ। ਥੋੜਾ ਬੜਾ ਪੂਰਾ ਗੋਲ ਪਈ ਆ, ਸਿੰਗ ਸੁੰਗ ਬਹੁਤ ਚੰਗਾ ਹੈਗਾ।
ਹਾਂ, ਜਦੀ ਮਾੜਾ ਇੱਧਰ ਤੋਰਨੀ ਆ। ਹੂੰ
ਲੈ ਬਿਊਟੀ ਚੈੱਕ ਕਰਿਓ ਕਰਮ ਵਾਲੀ ਦੀ, ਤੋਰ ਕੇ ਦਿਖਾਵਾਂਗੇ। ਢਾਂਚਾ ਬੜਾ ਕਮਾਲ ਆ ਹਨਾ।
ਬਾਈ ਬਾਹਲੀ ਚੰਗੀ ਮੱਝ ਦੀ ਕੱਟੀ ਹੈਗੀ।
ਹੂੰ।
ਛੋਟੀਆਂ ਕੱਟੀਆਂ ਦਾ ਆਪਾਂ ਘੱਟ ਲੈਣੇ ਆ, ਇਹ ਤਾਂ ਮੈਨੂੰ ਨਾ ਸ਼ਕੀਨ ਲੱਗੀ ਤੇ ਸੋਹਣੀ ਲੱਗੀ, ਆਪਾਂ ਤਾਂ ਲੈ ਲਈ, ਨਹੀਂ ਆਪਾਂ ਕੱਟੀਆਂ ਵੱਡੀਆਂ ਹੀ ਲੈਨੇ ਆਂਗੇ।
ਸੋਹਣੀ ਲੱਗੀ। ਠੀਕ ਇਹਦੇ ਤਕਰੀਬਨ ਕਾਬਲ ਜੀ ਲੈਣਾ।
ਹਾਂ ਹਾਂ, ਕਾਬਲ ਜੇ ਇਹਦਾ ਆਇਆ ਵੀ ਚੰਗੀ ਕਰੈਕਟਰ ਦੀ ਆ, ਤਾਂ ਲੈ ਲਈ ਆਪਾਂ।
ਹੂੰ। ਨਹੀਂ, ਇੱਕ ਚੀਜ਼ ਆ ਬਾਈ, ਲੈ ਆਪ ਹੀ ਦੱਸਦੀ ਆ, ਮੂੰਹੋਂ ਬੋਲਦੀ ਆ ਕੱਟੀ।
ਹਾਂ ਦੇਖੋ
ਜਿੰਨਾ ਤਾਰੀਫ ਕਰ ਲੋ ਉਨੀ ਥੋੜੀ ਆ। ਝੋਲੀ ਇੱਕ ਨੰਬਰ, ਪੁੜਾ ਇੱਕ ਨੰਬਰ, ਕੱਦ ਠੀਕ ਆ।
ਦੇਖੋ ਦੇਖੋ ਕਿਵੇਂ ਪਿਆ ਪੁੜਾ, ਕਿੰਨੀ ਚੌੜਾ ਪਿਆ ਪੁੜਾ, ਕਿਆ ਬਾਤ ਹੀ ਆ ਕੱਟੀ, ਜਮਾ ਨਾਲ ਹੀ ਮੋੜ ਲਿਆ।
ਸਿੰਘ ਦੇਖ ਪਤਲਾ ਸਿੰਘ, ਨੇੜੇ ਵੀ ਮੋੜ ਲਿਆ ਕਰਮ ਵਾਲੀ ਨੇ ਸਿੰਘ ਲੈ। ਕਿਆ ਬਾਤ ਆ ਬਾਈ।
ਆਇਆ ਪੁੱਤ, ਆਇਆ ਆ ਦੇਖੋ ਦਾ ਸਿੰਗੀ ਦਿਖਾਓ ਲਾ।
ਹੂੰ, ਬਾਹਲੀ ਬਿਊਟੀ ਆ ਯਾਰ ਕਰਮ ਵਾਲੀ ਦੇ। ਲੈ ਫੇਸ ਦੇਖ, ਕਿਆ ਬਾਤ ਆ। ਕੀ ਮੁੱਲ ਆ ਫਿਰ ਸੇਵਕਾ ਜਾਇਜ਼?
ਮੁੱਲ ਇਹਦਾ ਵੀ ਨਹੀਂ ਬਾਹਲਾ ਕਰਨਾ ਆਪਾਂ, ਹੁਣ ਇਹੋ ਜਿਹਾ ਬੱਤੀ ਪੈਂਤੀ ਕਰੀ ਜਾਂਦੇ, ਆਪਾਂ ਉਨੱਤੀ ਹਜ਼ਾਰ ਦੀ ਦੇ ਦੇਣੀ ਆ ਬਈ।
ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ ਉਨੱਤੀ।
ਹਾਂ, ਘਟਾਉਣ ਵਾਲੇ ਚੱਕਰਾਂ 'ਚ ਨਾ ਪਵੇ ਵੀ ਬਾਈ ਉਨੱਤੀ ਕਰਤਾ ਤੇ ਬਾਈ ਪੱਚੀ ਦੀ ਦੇ ਦੂਗਾ।
ਨਹੀਂ, ਚੀਜ਼ ਦੇਖੋ ਪਹਿਲਾਂ ਹਨਾ।
ਹਾਂ ਵੀ ਇਹ ਕਿ ਥੋੜਾ ਥੋੜਾ ਹੀ ਮਾਨ ਤਾਨ ਹੋਣਾ ਹੈ,
ਹਾਂ, ਪਹਿਲਾਂ ਚੀਜ਼ ਵੇਖੇ ਫੇਰ ਪੈਸਾ ਲਾਵੇ ਹਨਾ ਬਾਈ।
ਪੈਸਾ ਲਾਵੇ।
ਚੀਜ਼ ਆ ਇੱਕ, ਪਰ ਇਹ ਚੀਜ਼ਾਂ ਮਿਲਦੀਆਂ ਨੀ।
ਕਈ ਬੰਦੇ ਬਾਈ ਚੀਜ਼ ਨਹੀਂ ਪਰਖ ਨਹੀਂ ਕਰਦੇ, ਉਹ ਘਟਾਉਣ ਵਾਲਿਆਂ 'ਚ ਹੀ ਹੁੰਦੇ ਆ ਵੀ ਵਪਾਰੀ ਵੱਧ ਮੰਗੀ ਜਾਂਦੇ ਵੀ ਇੰਨੇ ਘਟਾ ਲਓ, ਪਰ ਚੀਜ਼ ਵੇਖੋ ਆਪਾਂ ਮੁੱਲ ਪਹਿਲਾਂ ਜਾਇਜ਼ ਹੀ ਹੁੰਦੇ ਆਪਣੇ ਆਪਣੇ, ਨਜਾਇਜ਼ ਨਹੀਂ।
ਹੂੰ, ਸਹੀ ਗੱਲ ਆ ਬਾਈ। ਹੂੰ, ਕੱਟੀ ਬਹੁਤ ਚੰਗੀ ਆ ਬਾਈ। ਤੇ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਚੰਗੇ ਆ ਬਈ, ਚਾਰ ਹੀ ਸਿਰੇ ਦੀਆਂ ਨੇ, ਇੱਕ ਦੂਜੀ ਤੋਂ ਵੱਧ ਕੇ ਆ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।